NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਵੋਟਾਂ ਤੋਂ ਕੁਝ ਸਮਾਂ ਪਹਿਲਾਂ ਜਿਹੜੀ ED ਬੜੀ ਸੁਰਖੀਆਂ ਦੇ ਵਿੱਚ ਰਹੀ ਆ, ਕਦੀ ਕਿਸੇ ਲੀਡਰ ਨੂੰ ਗ੍ਰਿਫਤਾਰ ਕਰ ਲਓ ਤੇ ਕਦੀ ਕਿਸੇ ਲੀਡਰ ਨੂੰ ਗ੍ਰਿਫਤਾਰੀ ਆਪਾਂ ਰੋਜ਼ ਦੇਖਦੇ ਰਹੇ ਹਾਂ। ਤੇ ਹੁਣ ਅਰਵਿੰਦ ਕੇਜਰੀਵਾਲ ਦੇ ਮਸਲੇ ਤੇ ਜਦੋਂ ਉਹ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਆ, ਤਾਂ ED ਵੱਲੋਂ ਕਈ ਤਰ੍ਹਾਂ ਦੀਆਂ ਜਿਹੜੇ ਉੱਥੇ ਅਦਾਲਤਾਂ ਦੇ ਵਿੱਚ ਬਿਆਨ ਪੇਸ਼ ਕੀਤੇ ਗਏ ਆ, ਜਿਨ੍ਹਾਂ ਨੂੰ ਅਦਾਲਤ ਨੇ ਇੱਕ ਹਿਸਾਬ ਦਾ ਇਸ ਹਿਸਾਬ ਨਾਲ ਪੇਸ਼ ਹੋਈ ਹੈ ਕਿ ਜੋ ਅਸੀਂ ਅਰਵਿੰਦ ਕੇਜਰੀਵਾਲ ਵਾਸਤੇ ਜ਼ਮਾਨਤ ਦਿੱਤੀ ਆ, ਕੋਈ ਅਨੋਖੀ ਨਹੀਂ ਕੀਤੀ। ਤੇ ਹੁਣ ਅਦਾਲਤ ਨੇ ED ਦੇ ਇੱਕ ਹਿਸਾਬ ਦੇ ਪਰ ਥੋੜ੍ਹੇ ਜਿਹੇ ਕੁਤਰ ਦਿੱਤੇ ਗਏ ਨੇ ਕਿ ਜੇ ਕੋਈ ਮੁਲਜ਼ਮ ਅਦਾਲਤ ਦੇ ਵਿੱਚ ਹਾਜ਼ਰ ਹੁੰਦਾ ਵਾ, ਸਮਨਾਂ ਦੀ ਤਾਮੀਲ ਕਰਦਾ ਵਾ, ਤਾਂ ਉਸ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਅਦਾਲਤ ਤੋਂ ਮਨਜ਼ੂਰੀ ਲੈਣੀ ਪਏਗੀ, ਤਾਂ ਗ੍ਰਿਫਤਾਰ ਕਰ ਸਕਦੇ ਆ ਉਸ ਨੂੰ। ਅਦਾਲਤ ਨੇ ਕਿ ਉਹ ਭਗੌੜਾ ਥੋੜ੍ਹੀ ਆ ਜਿਹੜਾ ਅਦਾਲਤ ਦੇ ਵਿੱਚ ਆਉਂਦਾ ਵਾ, ਅਦਾਲਤ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾਉਂਦਾ ਵਾ ਜਾਂ ਪੇਸ਼ ਹੁੰਦਾ ਵਾ, ਤਾਂ ਉਸ ਨੂੰ ਆਪਾਂ ਭਗੌੜਾ ਨਹੀਂ ਮੰਨ ਸਕਦੇ। ਕਿਉਂਕਿ ਜਿਹੜੀ ਵਿਰੋਧੀ ਧਿਰਾਂ ਦਾ ਦੋਸ਼ ਲਾ ਹੀ ਰਹੀਆਂ ਨੇ ਕਿ ED ਕੇਂਦਰ ਸਰਕਾਰ ਦੇ ਕਹਿਣ ਤੇ ਜਿਹੜੀ ਵਿਰੋਧੀ ਧਿਰ ਦੇ ਲੀਡਰਾਂ ਨੂੰ ਗ੍ਰਿਫਤਾਰ ਕਰ ਰਹੀ ਆ, ਉਹਨਾਂ ਤੇ ਕੇਸ ਬਣਾ ਰਹੀ ਆ। ਤੇ ਹੁਣ ਜਦੋਂ ਅਰਵਿੰਦ ਕੇਜਰੀਵਾਲ ਨੂੰ ਇਸ ਕਰਕੇ ਜ਼ਮਾਨਤ ਦੇ ਦਿੱਤੀ ਗਈ ਆ ਕਿ ਉਹ ਚੋਣਾਂ ਚੱਲ ਰਹੀਆਂ ਨੇ, ਤੇ ਅਦਾਲਤ ਨੇ ਇਸ ਜਿਹੜੀ ਆਪਦੀ ਕਾਰਵਾਈ ਸੀ ਉਸ ਨੂੰ ਬਿਲਕੁਲ ਸਹੀ ਦੱਸਿਆ ਕਿ ਉੱਥੇ ਕੋਈ ਰਵਾਇਤ ਜਾਂ ਕੋਈ ਉਹਨੂੰ ਨਹੀਂ ਦਿੱਤੀ ਗਈ ਆਈ। ਇਹ ਤਾਂ ਇੱਕ ਹਾਲਾਤ ਹੀ ਅਜਿਹੇ ਸੀਗੇ ਜਿਨ੍ਹਾਂ ਦੇ ਮੁਤਾਬਕ ਜਿਹੜੀ ਉਹਨੂੰ ਇੱਕ ਹਿਸਾਬ ਦੀ ਜ਼ਬਾਨ ਦੇ ਦਿੱਤੀ ਗਈ ਹੈ, ਕਿਉਂਕਿ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਐਨ ਸਮੇਂ ਤੇ ਗ੍ਰਿਫਤਾਰ ਕੀਤਾ ਗਿਆ ਕਿ ਉਹਨਾਂ ਨੂੰ ਜਿਹੜਾ ਚੋਣ ਪ੍ਰਚਾਰ ਤੋਂ ਰੋਕਿਆ ਜਾਵੇ। ਤੇ ਵਾਕਈ ਹੀ ਵਿਰੋਧੀ ਧਿਰ ਜਿਹੜੀ ED ਦੇ ਦੋਸ਼ ਲਾ ਰਹੀ ਸੀ, ਕਿਤੇ ਨਾ ਕਿਤੇ ਉਹ ਜਿਹੜੇ ਦੋਸ਼ ਆ ਉਹ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਵੀ ਸਾਬਤ ਹੋਣ, ਕਿਉਂਕਿ ਜਿਹੜੇ ਸਾਰੇ ਬੰਦੇ ਗ੍ਰਿਫਤਾਰ ਹੋਏ ਨੇ, ਹੁਣ ਅਦਾਲਤਾਂ ਨੇ ਦੇਖਣਾ ਵਾ ਕਿ ਉਹ ਕਿੰਨੇ ਦੋਸ਼ੀ ਨੇ ਤੇ ਕਿੰਨੇ ਉਹ ਸੱਚੇ ਸਾਬਤ ਹੁੰਦੇ ਨੇ। ਕਿਉਂਕਿ ਕੋਈ ਵੀ ਆ ਘੁਟਾਲਾ, ਜੇ ਕਿਸੇ ਵੀ ਲੀਡਰ ਨੇ, ਭਾਵੇਂ ਉਹ ਹਾਕਮ ਧਿਰ ਦੇ ਵਿੱਚ ਆ ਤੇ ਜਾਂ ਵਿਰੋਧ ਦਾ, ਜੇ ਉਹਨੇ ਕੋਈ ਗਲਤੀ ਕੀਤੀ ਆ ਤਾਂ ਉਹਦੀ ਸਜ਼ਾ ਮਿਲਣੀ ਚਾਹੀਦੀ ਆ, ਉਹਦੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ। ਇਸ ਗੱਲ ਤੋਂ ਕੋਈ ਵੀ ਮਨਾ ਨਹੀਂ ਕਰਦਾ ਤੇ ਨਾ ਕੋਈ ਰੋਕ ਸਕਦਾ ਵਾ। ਪਰ ਜਿਸ ਤਰ੍ਹਾਂ ਵਿਰੋਧੀ ਧਿਰਾਂ ਲਾ ਰਹੀਆਂ ਨੇ ਇਲਜ਼ਾਮ ਕਿ BJP ਦੇ ਕੋਲ ਇੱਕ ਵਾਸ਼ਿੰਗ ਮਸ਼ੀਨ ਆ, ਭਾਵ ਜਿਨ੍ਹਾਂ ਲੀਡਰਾਂ ਤੇ ਰਿਸ਼ਵਤ ਦੇ ਜਾਂ ਕੋਈ ਹੋਰ ਦੋਸ਼ ਲੱਗੇ ਹੁੰਦੇ ਆ, ਤੇ ਜਦੋਂ ਉਹ ਆਪਣੀ ਪਾਰਟੀ ਛੱਡ ਕੇ bjp ਦੇ ਵਿੱਚ ਸ਼ਾਮਲ ਹੋ ਜਾਂਦਾ, ਤਾਂ ਕੀ ਫਿਰ ਸਾਰੇ ਦੋਸ਼ ਜਿਹੜੇ ਨੇ ਉਹ ਧੋਤੇ ਜਾਂਦੇ ਨੇ? ਤੇ bjp ਨੂੰ ਇਸੇ ਕਰਕੇ ਹੀ ਵਾਸ਼ਿੰਗ ਮਸ਼ੀਨ ਜਿਹੜਾ ਕਹਿ ਰਹੀਆਂ ਨੇ ਵਿਰੋਧੀ ਧਿਰਾਂ, ਉਹਦਾ ਕਾਰਨ ਸਿਰਫ ਇੰਨਾ ਹੀ ਆ ਕਿਉਂਕਿ ਜਿਨ੍ਹਾਂ ਤੇ ਵੀ ਇਲਜ਼ਾਮ ਲੱਗੇ ਸੀ ਕਈਆਂ ਪਾਰਟੀਆਂ ਦੇ ਵਿੱਚੋਂ, ਜਦੋਂ ਲੀਡਰ bjp ਦੇ ਵਿੱਚ ਸ਼ਾਮਲ ਹੋ ਗਏ ਤਾਂ ਫਿਰ ਉਹਨਾਂ ਦੇ ਜਿਹੜੇ ਕੇਸ ਆ ਉਹ ਅੱਗੇ ਨਹੀਂ ਚੱਲੇ ਹੈਗੇ। ਤੇ ਜੇ ਆਪਾਂ ਚੋਣਾਂ ਦੀ ਗੱਲ ਕਰੀਏ ਤੇ ਇਸ ਵੇਲੇ ਜਿਹੜੀਆਂ ਚੋਣਾਂ ਦਾ ਸਾਰਾ ਸਿਸਟਮ ਆ ਉਹ ਚੱਲ ਰਿਹਾ ਵਾ, ਤੇ ਆਉਣ ਵਾਲੇ ਸਮਾਂ ਦੇ ਵਿੱਚ 4 ਜੂਨ ਨੂੰ ਕਿਹੜੀ ਪਾਰਟੀ ਜਿੱਤਦੀ ਆ, ਕਿਹੜੀ ਧਿਰ ਸੱਤਾ ਦੇ ਵਿੱਚ ਆਉਂਦੀ ਆ, ਇਹ ਹੁਣੇ ਕਹਿਣਾ ਬੜੀ ਮੁਸ਼ਕਲ ਵਾਲੀ ਗੱਲ ਆ, ਕਿਉਂਕਿ ਕੋਈ ਪਤਾ ਨਹੀਂ ਹੈਗਾ ਲੋਕਾਂ ਦਾ, ਕਿਉਂਕਿ ਲੋਕਾਂ ਦੇ ਹੱਥ ਦੇ ਵਿੱਚ ਤਾਕਤ ਆ, ਵੋਟ ਦਾ ਜਿਹੜਾ ਰਾਜ ਆ, ਤੇ ਲੋਕ ਜਿਹਨੂੰ ਜ਼ਿਆਦੀਆਂ ਵੋਟਾਂ ਪਾਉਣਗੇ, ਜਿਹੜੀ ਪਾਰਟੀ ਦੇ ਜਿਹੜੇ ਧਿਰ ਦੇ ਜ਼ਿਆਦੇ ਉਮੀਦਵਾਰ ਜਿੱਤ ਜਾਣਗੇ, ਉਸੇ ਦੀ ਸਰਕਾਰ ਬਣੇਗੀ। ਤੇ ਪੱਛਮੀ ਬੰਗਾਲ ਦੇ ਵਿੱਚ ਲੰਮੇ ਸਮੇਂ ਤੋਂ ਜਿਹੜਾ ਵਾ ਇੱਕ ਕੇਂਦਰ ਬਿੰਦੂ ਬਣਿਆ ਹੋਇਆ, ਕਿਉਂਕਿ ਮਮਤਾ ਬਨਰਜੀ ਵੀ ਪੂਰੀ ਅੜੀ ਹੋਈ ਆ ਤੇ bjp ਵੀ ਆਪਣੀ ਪੂਰੀ ਉੱਥੇ ਢਿੱਲ ਜਰੀ ਲਾ ਰਹੀ ਆ, ਸੰਦੇਸ਼ ਖਾਲੀ ਨੂੰ ਵੀ ਲੈ ਕੇ ਤੇ ਹੋਰ ਮਸਲਿਆਂ ਦੇ ਵਿੱਚ ਵੀ ਦੋਵੇਂ ਧਿਰਾਂ ਆਹਮੋ ਸਾਹਮਣੀਆਂ ਨੇ, ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ। ਤੇ ਕੱਲ੍ਹ ਬੜਾ ਕਲੀਅਰ ਕੱਟ ਬਿਆਨ ਮਮਤਾ ਬਨਰਜੀ ਨੇ ਦਿੱਤਾ ਕਿ ਅਸੀਂ ਜਿਹੜੀ ਨੈਸ਼ਨਲ ਪੱਧਰ ਤੇ ਇੰਡੀਆ ਗਠਜੋੜ ਆ ਉਹਦੇ ਹਿੱਸੇ ਆ, ਅਸੀਂ ਉਹ ਤੋਂ ਕੋਈ ਦੂਰ ਨਹੀਂ ਗੇ। ਜਿਹੜੀ ਲੋਕਲ ਸਿਆਸਤ ਆ ਸਟੇਟ ਦੀ ਉਹ ਵੱਖਰੀ ਆ ਤੇ ਨੈਸ਼ਨਲ ਪੱਧਰ ਤੇ ਅਸੀਂ ਉਹਨਾਂ ਦੇ ਨਾਲ ਆ। ਤੇ ਇਹ ਤਾਂ 4 ਜੂਨ ਨੂੰ ਪਤਾ ਲੱਗੇਗਾ ਕਿ ਕਿਸ ਦੇ ਹੱਥ ਸੱਤਾ ਜਾਂਦੀ ਆ, ਕਿਹਨੂੰ ਲੋਕ ਤਾਜ ਪਹਿਨਾਉਂਦੇ ਨੇ, ਕਿਹਨੂੰ ਨਹੀਂ ਪਹਿਨਾਉਂਦੇ, ਇਹ ਲੋਕਾਂ ਦੇ ਹੱਥ ਦੇ ਵਿੱਚ ਆ। ਤੇ ਵੈਸੇ ਵੀ ਜੇ ਗੱਲ ਕਰੀਏ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਵੀ ਇਸ ਵਾਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਇੱਕ ਅਜੀਬ ਸਥਿਤੀ ਦੇ ਵਿੱਚ ਪਹੁੰਚ ਗਈਆਂ ਨੇ। ਕੋਈ ਨਹੀਂ ਦੱਸ ਸਕਦਾ ਕਿ ਜਿੱਤ ਹਾਰ ਕਿਸ ਦੀ ਹੋਏਗੀ। ਕਈ ਵਾਰ ਅੰਦਾਜ਼ੇ ਲੱਗ ਜਾਂਦੇ ਨੇ ਕਿਉਂਕਿ ਦੋ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਨੇ। ਤੇ ਇਸ ਵਾਰ ਜਿਹੜਾ ਕਿਤੇ ਚੌਂ ਜਣਿਆਂ ਦਾ ਮੁਕਾਬਲਾ ਹੋ ਰਿਹਾ, ਕਿਤੇ ਪੰਜਾਂ ਦਾ ਵੀ ਹੋ ਰਿਹਾ, ਤੇ ਇਸ ਕਰਕੇ ਜਿਹੜਾ ਕੋਈ ਪਤਾ ਨਹੀਂ ਲੱਗ ਸਕਦਾ ਕਿ ਲੋਕ ਕਿਹੜੇ ਪਾਸੇ ਨੂੰ ਕਰਵਟ ਲੈਣਗੇ, ਕਿਉਂਕਿ ਲੋਕਾਂ ਦੇ ਹੱਥ ਆ, ਲੋਕਾਂ ਦੇ ਵੱਸ ਵਿੱਚ ਆ ਹਜੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਲੋਕ ਕਿਹਨੂੰ ਜ਼ਿਆਦੀਆਂ ਵੋਟਾਂ ਪਾਉਂਦੇ ਨੇ ਉਸੇ ਨੇ ਜੇਤੂ ਰਹਿਣਾ, ਇਹ ਤਾਂ ਲੋਕਾਂ ਤੇ ਨਿਰਭਰ ਆ ਨਾ। ਪਰ ਇਹ ਆ ਵੀ ਇਸ ਵਾਰ ਜਿਹੜੀ ਪੰਜਾਬ ਦੇ ਵਿੱਚ ਮੁੱਦਿਆਂ ਦੀ ਜਿਹੜੀ ਰਾਜਨੀਤੀ ਹੋਣੀ ਚਾਹੀਦੀ ਆ ਉਹ ਇਸ ਵੇਲੇ ਕਿਤੇ ਦਿਖਾਈ ਨਹੀਂ ਦੇ ਰਹੀ। ਜੇ ਆਪਾਂ ਪ੍ਰਚਾਰ ਦੀ ਗੱਲ ਕਰੀਏ ਤੇ ਪ੍ਰਚਾਰ ਦੇ ਵਿੱਚ ਜਿਹੜਾ ਵਾ ਆਮ ਆਦਮੀ ਪਾਰਟੀ ਸਾਰੀਆਂ ਪਾਰਟੀਆਂ ਤੋਂ ਵੱਧ ਬਾਜੀ ਮਾਰ ਰਹੀ ਆ, ਭਾਵੇਂ ਉਹ ਰੋਡ ਸ਼ੋਅ ਹੋਣ, Bhagwant Mann ਦੇ ਹੋਣ, ਜਿਸ ਤਰ੍ਹਾਂ ਕੱਲ੍ਹ ਵੀ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆਏ ਤੇ ਜਿਹੜੇ ਹੋਰ ਵੀ ਉਹਨਾਂ ਦੇ ਸਟਾਰ ਪ੍ਰਚਾਰਕ ਆ, ਪੂਰੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਪ੍ਰਚਾਰ ਆ ਉਹ ਚੱਲ ਰਿਹਾ। congress ਵੀ ਕਾਫੀ ਕੋਸ਼ਿਸ਼ ਕਰ ਰਹੀ ਆ, ਪਰ ਇਸ ਪ੍ਰਚਾਰ ਦੇ ਵਿੱਚ ਅਕਾਲੀ ਦਲ ਜਿਹੜਾ ਥੋੜ੍ਹਾ ਜਿਹਾ ਪਛੜਿਆ ਨਜ਼ਰ ਆਉਂਦਾ। ਜਿਹੜੀਆਂ ਦੂਸਰੀਆਂ ਧਿਰਾਂ ਹੁੰਦੀਆਂ, ਜਿਵੇਂ ਬਹੁਜਨ ਸਮਾਜ ਪਾਰਟੀ ਆ ਜਾਂ ਜਿਹੜੀਆਂ ਲੈਫਟ ਪਾਰਟੀਆਂ ਨੇ, ਉਹਨਾਂ ਦਾ ਤਾਂ ਪਹਿਲਾਂ ਹੀ ਪ੍ਰਚਾਰ ਓਨਾ ਕੁ ਹੁੰਦਾ ਕਿ ਉਹਨੇ ਕਿ ਉਹਨਾਂ ਨੇ ਇਸ਼ਤਿਹਾਰ ਛਾਪੇ ਹੁੰਦੇ ਆ, ਆਪਦੇ ਲੋਕਾਂ ਤੱਕ ਹੀ ਸੀਮਿਤ ਰਹਿੰਦੇ ਆ। ਆਮ ਜਿਹੜਾ ਥਾਵਾਂ 'ਤੇ ਉਹ ਬਹੁਤ ਘੱਟ ਲੋਕਾਂ ਨੂੰ ਕਹਿਣ ਵਾਸਤੇ ਜਾਂਦੇ ਆ। ਉਹਨਾਂ ਦਾ ਇਹ ਨਹੀਂ ਵੀ ਪਿੰਡ ਪਿੰਡ ਜਾ ਕੇ ਅਲਖ ਜਗਾਓ, ਵੋਟ ਕੋਈ ਪਾਵੇ ਜਾਂ ਨਾ ਪਾਵੇ। ਹਾਲਾਂਕਿ BJP ਵਾਲੇ ਤਾਂ ਕਈ ਵਾਰ ਇਸ ਤਰ੍ਹਾਂ ਕਰਦੇ ਨੇ, ਪਰ ਉਹ ਇਸ ਤਰ੍ਹਾਂ ਨਹੀਂ ਕਰਦੇ। ਜਿੱਥੇ ਉਹਨਾਂ ਦੀਆਂ ਜ਼ਿਆਦਾ ਯੂਨਿਟਾਂ ਹੁੰਦੀਆਂ ਨੇ ਜਾਂ ਕਈ ਥਾਈਂ ਉਹਨਾਂ ਦੇ ਆਪਣੀਆਂ ਬ੍ਰਾਂਚਾਂ ਨੇ, ਉਹਨਾਂ ਤੱਕ ਹੀ ਜ਼ਿਆਦਾ ਸੀਮਿਤ ਰਹਿੰਦੇ ਨੇ ਤੇ ਆਮ ਪਬਲਿਕ ਨੂੰ ਅਪੀਲ ਤਾਂ ਕਰਦੇ ਨੇ ਇਸ਼ਤਿਹਾਰਾਂ ਦੇ ਰਾਹੀਂ, ਪਰ ਇਹ ਨਹੀਂ ਗਾ ਵੀ ਅਸੀਂ ਪਿੰਡ ਪਿੰਡ ਜਾ ਕੇ ਜਿਹੜੀਆਂ ਉਹ ਵੋਟਾਂ ਵਾ ਲੋਕਾਂ ਕੋਲੋਂ ਮੰਗੀਆਂ ਜਾਣ। ਉਹ ਇਸ ਤਰ੍ਹਾਂ ਦਾ ਕੋਈ ਪ੍ਰਚਾਰ ਮੁਹਿੰਮ ਨਹੀਂ ਚਲਾਉਂਦੇ। ਜੇ ਚਲਾਉਂਦੇ ਵੀ ਆ ਤਾਂ ਕੋਈ ਥੋੜ੍ਹੇ ਜਿਹੇ ਏਰੀਏ ਦੇ ਵਿੱਚ, ਕਿਉਂਕਿ ਉਹਨਾਂ ਦੇ ਕੋਲੇ ਜਿਹੜੇ ਸਾਧਨ ਆ ਉਹ ਵੀ ਸੀਮਿਤ ਹੁੰਦੇ ਨੇ। ਤੇ ਦਰਸ਼ਕੋ, ED ਦੇ ਫਰਜ਼ ਜਿਹੜੇ ਕੁਤਰ ਦਿੱਤੇ ਗਏ ਨੇ। ਹੋਰ ਵੀ ਏਜੰਸੀਆਂ ਜਿਸ ਤਰ੍ਹਾਂ CBI ਆ ਜਾਂ ਹੋਰ ਜਿਹੜੀਆਂ ਸਰਕਾਰੀ ਏਜੰਸੀਆਂ ਨੇ, ਉਹਨਾਂ ਦੇ ਵੀ ਦੁਰਵਰਤੋਂ ਦੇ ਜਿਹੜੇ ਇਲਜ਼ਾਮ ਆ, ਜਿਹੜੀ ਰਾਜਨੀਤਿਕ ਧਿਰ ਹੁੰਦੀ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਸੱਤਾ ਹੁੰਦੀ ਆ, ਜਿਹੜੀ ਪਾਰਟੀ ਸੱਤਾ 'ਤੇ ਕਾਬਜ਼ ਹੁੰਦੀ ਆ, ਉੱਤੇ ਜਿਹੜੀ ਇਲਜ਼ਾਮ ਆ ਉਹ ਲੱਗਦੇ ਰਹਿੰਦੇ ਨੇ। ਤੇ ਵੈਸੇ ਚਾਹੀਦਾ ਤੇ ਇਹ 'ਤੇ ਨਿਰਪੱਖ ਹੋ ਕੇ ਏਜੰਸੀਆਂ ਨੂੰ ਜਿਹੜਾ ਕਾਰਜ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੇ ਸਿਰ 'ਤੇ ਦੇਸ਼ ਦੀ ਜ਼ਿੰਮੇਵਾਰੀ ਆ। ਇਹ ਨਹੀਂ ਹੈ ਵੀ ਉਹ ਕਿਸੇ ਰਾਜਨੀਤਿਕ ਇੱਕ ਧਿਰ ਦੀ, ਉਹ ਸਮੁੱਚੀ ਉਹਨਾਂ ਨੂੰ ਦੇਸ਼ ਨੂੰ ਵੇਖਣਾ ਚਾਹੀਦਾ। ਹਾਂ, ਜੇ ਕੋਈ ਗਲਤ ਕਰਦਾ ਵਾ ਤਾਂ ਉਹਦਾ ਜਿਹੜਾ ਖਮਿਆਜਾ ਉਹਨੂੰ ਭੁਗਤਣ ਦੇ ਵਾਸਤੇ ਤਿਆਰ ਰਹਿਣਾ ਚਾਹੀਦਾ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਤੁਸੀਂ ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ The TV NRI। Sat Sri Akal.